ਸਰਟੀਫਿਕੇਟਾਂ ਵਾਲੇ ਕੈਂਡੀਡੇਟ ਵੀ ਆਈ ਜਾਣ। ਅਮਨਦੀਪ ਕੌਰ ਪੰਜ ਗਰਾਈ ਖੁਰਦ, ਗੁਰਵਿੰਦਰ ਕੌਰ ਛੋਟਾ ਘਰ, ਜਸਪ੍ਰੀਤ, ਮਨਮੋਹਨ ਸਿੰਘ ਗਲੋਟੀ ਤੋਂ।
ਇੱਕ ਮਿੰਟ।
ਵੀਰੇ, ਥੋੜਾ ਪਿੱਛੇ ਹੋ ਜਾ, ਹੋਰ ਪਿੱਛੇ ਹੋ ਜਾ, ਹੋਰ ਪਿੱਛੇ ਹੋ ਜਾ।
ਯੈਸ।
ਚਲੋ ਬਹੁਤ।
ਸਾਹਮਣੇ ਦੇਖਿਓ ਜੀ।
ਇੱਕ ਲੰਗਰ ਦਾ ਤੇ ਇੱਕ ਵੱਡੇ ਸੰਘਰਸ਼ ਦਾ ਪ੍ਰੋਗਰਾਮ ਵਿੱਢਿਆ ਗਿਆ ਸੀ। ਇਹ ਕੋਈ ਕੁਦਰਤ ਦੀ ਦੇਣ ਸੀ, ਅਸੀਂ ਨਹੀਂ ਸਮਝਦੇ ਵੀ ਕਿਸੇ ਮਨੁੱਖਾਂ ਵੱਲੋਂ ਕੋਈ ਵਿਉਂਤਬੰਦੀ ਕਰਕੇ ਹੀ ਕੋਈ ਵੱਡਾ ਕੰਮ ਵਿੱਢਿਆ ਗਿਆ, ਅੰਦੋਲਨ ਵਿੱਢਿਆ ਗਿਆ। ਹਿੰਦੁਸਤਾਨ ਦੇ ਵਿੱਚ ਜਿਹੜੀ ਸਭ ਤੋਂ ਆਪਦੇ ਆਪ ਨੂੰ ਤਕੜੀ ਤੇ ਡਿਕਟੇਟਰਸ਼ਿਪ ਪਾਰਟੀ ਬੀਜੇਪੀ ਅਖਵਾਉਂਦੀ ਸੀ, ਜਿਹਦੇ
ਜਿਨ੍ਹਾਂ ਨੂੰ ਸਨਮਾਨ ਪੱਤਰ ਮਿਲ ਰਿਹਾ, ਉਹ ਬੈਕ ਸਾਈਡ ਹੀ ਖੜ੍ਹ ਜਾਣ, ਕਿਉਂਕਿ ਉਸ ਤੋਂ ਬਾਅਦ ਆਪਾਂ ਇੱਕ ਗਰੁੱਪ ਫੋਟੋ ਕਰਨੀ ਹੈ ਸਾਰਿਆਂ ਦੀ। ਸਰਟੀਫਿਕੇਟਾਂ ਵਾਲੇ ਜਿਹੜੇ ਕੈਂਡੀਡੇਟ ਨੇ, ਉਹ ਥੱਲੇ ਖੜ੍ਹ ਜਾਣਗੇ।
ਥੋੜਾ ਪਿੱਛੇ ਹੋ ਜਾਓ ਭਾਜੀ, ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ।
ਲਓ ਜਨਾਬ, ਜਿੰਨੀ
ਮੈਡਮ, ਲਾਇਓ ਜੀ ਆਪਣੀ। ਸਾਹਮਣੇ ਦੇਖਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਪਰਿਵਾਰਾਂ ਦੇ ਵਾਰਸਾਂ ਨੂੰ ਜਿਹੜੀਆਂ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਸਾਡੇ ਬੱਤੀ ਪਰਿਵਾਰ ਸਾਡੇ ਮੋਗੇ ਜ਼ਿਲ੍ਹੇ ਤੋਂ ਜਿਹੜੇ ਹੈਗੇ ਆ, ਉਹਨਾਂ ਨੂੰ ਨੌਕਰੀਆਂ ਮਿਲੀਆਂ ਨੇ। ਵੀਹ ਪਰਿਵਾਰ ਜਿਹੜੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਗਏ ਨੇ ਔਰ ਤੀਹ ਸਾਡੀਆਂ ਬੱਚੀਆਂ ਭੈਣਾਂ ਜਿਨ੍ਹਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਟ੍ਰੇਨਿੰਗ ਦਿੱਤੀ ਗਈ ਆ ਔਰ ਉਹ ਭੈਣਾਂ ਜਾ ਕੇ ਅੱਗੇ ਹੋਰ ਸਾਡੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਭੈਣਾਂ, ਉਹਨਾਂ ਨੂੰ ਟ੍ਰੇਨ ਕਰਨਗੀਆਂ ਤਾਂ ਕਿ ਉਹ ਆਤਮ ਨਿਰਭਰ ਹੋ ਸਕਣ। ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀਆਂ ਪਰਿਵਾਰਾਂ ਦੀਆਂ ਕੁਰਬਾਨੀਆਂ ਨੂੰ ਜਿਹੜਾ ਸਰਮੱਥੇ ਰੱਖ ਕੇ ਇਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਔਰ ਇਹਨਾਂ ਨੂੰ ਰੋਟੀ ਪਾਇਆ, ਤੇ ਮੈਂ ਇਹਨਾਂ ਪਰਿਵਾਰਾਂ ਨੂੰ ਬੈਸਟ ਵਿਸ਼ੇਸ ਦਿੰਦੀ ਹਾਂ, ਸ਼ੁਭ ਕਾਮਨਾਵਾਂ ਦਿੰਦੀ ਹਾਂ ਬੱਚਿਆਂ ਨੂੰ, ਤਾਂ ਜੋ ਉਹ ਹੋਰ ਪੜ੍ਹ ਲਿਖ ਕੇ ਜਿਹੜਾ ਅੱਗੇ ਪ੍ਰਮੋਟ ਹੋ ਸਕਣ, ਅੱਛੇ ਅਫਸਰ ਬਣਨ, ਵੱਡੇ ਹੋ ਪੜ੍ਹਾਈ ਕਰਕੇ ਹੋਰ। ਸੋ ਅੱਜ ਦਾ ਇਹ ਪ੍ਰੋਗਰਾਮ ਦੇ ਵਿੱਚ ਸਾਡੇ ਮੁੱਖ ਖੇਤੀਬਾੜੀ ਅਫਸਰ ਸਰਦਾਰ ਜਸਵਿੰਦਰ ਸਿੰਘ ਬਰਾੜ ਜੀ, ਜਿਨ੍ਹਾਂ ਨੇ ਬਹੁਤ ਅੱਛੀ ਭੂਮਿਕਾ ਨਿਭਾਈ ਔਰ ਜ਼ਿਲ੍ਹੇ ਦੇ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਸਾਡੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਿਹੜੇ ਕਿਸਾਨੀ ਨੂੰ ਲੈ ਕੇ, ਸਾਡੀ ਖੇਤੀਬਾੜੀ ਨੂੰ ਲੈ ਕੇ ਸਾਡਾ ਮੋਗਾ ਜਿਹੜਾ ਬੁਲੰਦੀਆਂ ਛੂਹ ਰਿਹਾ। ਸਭ ਤੋਂ ਪਹਿਲੀ ਪੂਰੇ ਪੰਜਾਬ ਦੀ ਜਿਹੜੀ ਮਸ਼ੀਨ, ਸੋਇਲ ਟੈਸਟਿੰਗ ਮਸ਼ੀਨ ਜਿਹੜੀ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਤਕਰੀਬਨ ਬਹੱਤਰ ਤਰ੍ਹਾਂ ਦੇ ਜਿਹੜੇ ਟੈਸਟ ਕੀਤੇ ਜਾਂਦੇ ਨੇ, ਤੇ ਆਧੁਨਿਕ ਲੈਬ ਜਿਹੜੀ ਸਾਡੇ ਮੋਗਾ ਵਿਖੇ ਤਿਆਰ ਕੀਤੀ ਗਈ ਹੈ, ਔਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਸਾਡੇ ਸਾਰੇ ਖੇਤੀਬਾੜੀ ਵਿਭਾਗ ਦਾ ਧੰਨਵਾਦ ਕਰਦੀ ਹਾਂ, ਤਾਂ ਜੋ ਉਹ ਇਦਾਂ ਦੇ ਜਿਹੜੇ ਹੈਗੇ ਉਪਰਾਲੇ ਹੋਰ ਕਰਦੇ ਰਹਿਣ।
ਜਿਹੜੇ ਦਿੱਲੀ ਦੇ ਬਾਰਡਰ ਤੇ ਜਿਹੜੇ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਧਰਨੇ ਲੱਗੇ ਸੀ, ਉਹਦੇ ਵਿੱਚ ਤਕਰੀਬਨ ਸਾਡੇ ਪੰਜਾਬ ਦੇ ਸੱਤ ਸੌ ਤੋਂ ਉੱਤੇ ਜਿਹੜੇ ਕਿਸਾਨ ਆ ਉਹ ਸ਼ਹੀਦ ਹੋਏ ਸੀ, ਤੇ ਉਹਨਾਂ ਜਿਹੜੇ ਸ਼ਹੀਦ ਪਰਿਵਾਰਾਂ ਨੂੰ ਜਿਹੜੇ ਉਹਨਾਂ ਦੇ ਜਿਹੜੇ ਵਾਰਸ ਆ ਉਹਨਾਂ ਨੂੰ ਨੌਕਰੀਆਂ ਦੇਣ ਦਾ ਜਿਹੜਾ ਸਿਲਸਿਲਾ ਜਿਵੇਂ ਚੱਲਿਆ, ਪੰਜ ਸੌ ਦੇ ਕਰੀਬ ਤਕਰੀਬਨ ਨੌਕਰੀਆਂ ਪਹਿਲਾਂ ਵੰਡੀਆਂ ਗਈਆਂ ਨੇ ਤੇ ਤਕਰੀਬਨ ਦੋ ਸੌ ਦੀ ਨੌਕਰੀ ਜਿਹੜੀ ਹੈਗੀ ਆ ਉਹ ਹੁਣ ਵੰਡੀ ਜਾ ਰਹੀ ਆ। ਸਾਡੇ ਜਿਹੜਾ ਜ਼ਿਲ੍ਹਾ ਮੋਗਾ ਉਹਦੇ ਵਿੱਚ ਬੱਤੀ ਜਿਹੜੇ ਵਾਰਸ ਨੇ, ਜਿਹੜੇ ਬੱਤੀ ਉਹ ਸ਼ਹੀਦ ਪਰਿਵਾਰ ਨੇ, ਉਹਨਾਂ ਦੇ ਜਿਹੜੇ ਬੱਚਿਆਂ ਨੂੰ ਇਹ ਨੌਕਰੀਆਂ ਵੰਡੀਆਂ ਗਈਆਂ ਨੇ। ਖੇਤੀਬਾੜੀ ਵਿਭਾਗ ਦੇ ਵਿੱਚ ਸੇਵਾਦਾਰ ਦੀ ਜਿਹੜੀ ਨੌਕਰੀ ਆ ਤੇ ਉਹ ਦਿੱਤੀਆਂ ਗਈਆਂ ਨੇ। ਮੈਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਕਿ ਇਹਦੇ ਇਹਨਾਂ ਵਿਚਾਰੇ ਜਿਹੜੇ ਜਿਵੇਂ ਕਹਿੰਦੇ ਨਾ ਇੱਕ ਆਮ ਘਰਾਂ ਦੇ ਵਿੱਚ ਜਿਹੜੇ ਚੁੱਲ੍ਹੇ ਉਹ ਤਪਦੇ ਕਰਤੇ, ਕਿਉਂਕਿ ਜਦੋਂ ਘਰ ਦਾ ਜਿਹੜਾ ਮੋਢੀ ਬੰਦਾ ਇੱਕ ਤੁਰ ਜਾਵੇ ਤਾਂ ਉਹ ਘਰ ਜਿਹੜੇ ਹੈਗੇ ਆ ਉਹ ਖਾਲੀ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ। ਮੈਂ ਉਹ ਨੌਜਵਾਨਾਂ ਨੂੰ ਮਿਲਿਆ, ਮੈਂ ਬੱਚਿਆਂ ਨੂੰ ਮਿਲਿਆ, ਉਹਨਾਂ ਘਰਾਂ ਦੇ ਵਿੱਚ ਕੋਈ ਹੋਰ ਕਮਾਈ ਦਾ ਸਾਧਨ ਰਹਿ ਨਹੀਂ ਗਿਆ ਸੀ। ਸੋ ਅਸੀਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਕਿ ਐਡਾ ਵੱਡਾ ਜਿਹੜਾ ਇਹ ਉਪਰਾਲਾ ਕੀਤਾ। ਤੇ ਬਾਕੀ ਤਕਰੀਬਨ ਜੋ ਜੋ ਕਿਸਾਨੀਆਂ ਦੇ ਕਿਸਾਨ ਦੇ ਹੱਕ ਦੇ ਵਿੱਚ ਜੋ ਜੋ ਇਹ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਤਕਰੀਬਨ ਅੱਗੇ ਮੈਂ ਡਿਸਕਸ ਵੀ ਕੀਤਾ ਕਿ ਜਿਹੜਾ ਵੱਡਾ ਕੰਮ ਜਿਹੜਾ ਕਿ ਹੁਣ ਆਜ਼ਾਦੀ ਤੋਂ ਬਾਅਦ ਜਿਹੜਾ ਪਹਿਲਾ ਕੰਮ ਹੋ ਰਿਹਾ ਜਿਹੜਾ ਮਾਲਵਾ ਨਹਿਰ ਦਾ, ਉਹਦੇ ਨਾਲ ਮੈਂ ਸਮਝਦਾ ਕਿ ਜਿਹੜਾ ਪੰਜਾਬ ਇੱਕ ਰਾਜਸਥਾਨ ਬਣ ਜਾ ਰਿਹਾ ਸੀ, ਇਹ ਉਸ ਚੀਜ਼ ਨੂੰ ਠੱਲ ਪਊਗੀ। ਤਕਰੀਬਨ ਸਾਡੇ ਪੰਜਾਂ ਜ਼ਿਲ੍ਹਿਆਂ ਨੂੰ ਉਹਦਾ ਫਾਇਦਾ ਹੋਣਾ, ਜਿਹੜੀ ਮਾਲਵਾ ਨਹਿਰ ਦਾ ਸਾਡੇ ਕੋਲੋਂ ਲੰਘ ਕੇ ਜਾਣੀ ਆ, ਹਰੀਕੇ ਤੋਂ ਲੰਘ ਕੇ ਇਹ ਜਿਹੜੀ ਅਬੋਹਰ ਤੱਕ ਜਾਣੀ ਆ। ਸੋ ਮੈਂ ਉਸ ਚੀਜ਼ ਦਾ ਵੀ ਮੈਂ ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਕਰਦਾ।
ਰਣਜੋਤ ਸਿੰਘ ਜੀ।
ਹੋਰ ਕਿਹੜੇ ਪਿੰਡ ਤੋਂ ਹੈਗੇ ਹੋ?
ਹਾਂਜੀ, ਆਪਣਾ ਖੇੜਾ ਟਰੋਲੀ ਤੋਂ ਜੀ, ਫਤਿਹਗੜ੍ਹ ਮਜ਼ਦੂਰ ਕੋਲ।
ਅੱਜ ਇੱਥੇ ਪਹੁੰਚੇ ਹੋ, ਨੌਕਰੀ ਮਿਲੀ ਆ, ਸਰਟੀਫਿਕੇਟ ਮਿਲਿਆ, ਕੀ ਕਹੋਗੇ?
ਇਹ ਜੀ ਜੋ ਵੀ ਆਪਣਾ ਮਾਨ ਸਰਕਾਰ ਨੇ ਕਿਸਾਨੀ ਅੰਦੋਲਨ 'ਚ ਸ਼ਹੀਦ ਹੋਏ ਪਰਿਵਾਰ, ਉਹਨਾਂ ਦੇ ਜੋ ਵੀ ਪਰਿਵਾਰ ਸੀ ਉਹਨਾਂ ਦੇ ਨੌਕਰੀਆਂ ਦੇਣ ਦੇ ਬਾਰੇ ਜੋ ਕਿਹਾ- ਸੋਚਿਆ ਸੀ, ਉਹਨਾਂ ਨੇ ਜੋ ਅੱਜ ਨੌਕਰੀਆਂ ਦਿੱਤੀਆਂ ਹੈ, ਉਹਨਾਂ ਦਾ ਬਹੁਤ ਧੰਨਵਾਦ।
ਤੁਹਾਡੀ ਫੈਮਿਲੀ 'ਚ ਕੌਣ ਸ਼ਹੀਦ ਹੋਇਆ?
ਸਾਡੇ ਫਾਦਰ ਸਾਹਿਬ ਜੀ।
ਕੀ ਨਾਮ ਸੀ ਉਹਨਾਂ ਦਾ?
ਸਰਦਾਰ ਬੂਟਾ ਸਿੰਘ ਜੀ।
ਤੇ ਕਿਹੜੇ ਮਹਿਕਮੇ ਨੌਕਰੀ ਮਿਲੀ ਤੁਹਾਨੂੰ?
ਖੇਤੀਬਾੜੀ, ਹਾਂਜੀ।
ਅੱਜ ਮਨ ਨੂੰ ਤੁਹਾਨੂੰ ਤਸੱਲੀ ਹੋਈ ਆ ਵੀ ਅੱਜ ਸਰਕਾਰ ਨੇ ਬਾਂਹ ਫੜੀ ਆ?
ਪੂਰੀ ਜੀ, ਪੂਰੀ ਪੂਰੀ। ਹਾਂਜੀ ਹਾਂਜੀ, ਬਹੁਤ ਬਹੁਤ ਜੀ।
ਠੀਕ ਹੋ ਗਏ।
ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮਾਨ ਸਰਕਾਰ ਦਾ ਜੀ, ਜਿਨ੍ਹਾਂ ਨੇ ਨੌਕਰੀਆਂ ਦਿੱਤੀਆਂ ਜੀ।
ਠੀਕ ਹੈ ਜੀ, ਬਹੁਤ ਬਹੁਤ
ਬਹੁਤ ਬਹੁਤ। ਪੰਜਾਬ ਸਰਕਾਰ ਵੱਲੋਂ ਉਹਨਾਂ ਕਿਸਾਨਾਂ ਦੇ ਬੱਚਿਆਂ ਦੀ ਬਾਂਹ ਫੜੀ ਆ ਜਿਹੜੇ ਸੰਘਰਸ਼ ਦੇ ਵਿੱਚ ਜਿਹੜੇ ਹੈਗੇ ਸੀਗੇ ਸ਼ਹੀਦ ਹੋ ਗਏ। ਅੱਜ ਤੁਸੀਂ ਵੀ ਇੱਥੇ ਪਹੁੰਚੇ, ਉਹਨਾਂ ਨੂੰ ਨੌਕਰੀ ਪੱਤਰ ਦਿੱਤੇ, ਕੀ ਕਹੋਗੇ?
ਦੇਖੋ ਜੀ, ਜੋ ਦਿੱਲੀ ਅੰਦੋਲਨ ਮੌਕੇ ਸਾਢੇ ਸੱਤ ਸੌ ਸਾਡਾ ਕਿਸਾਨ ਸ਼ਹੀਦ ਹੋਇਆ ਸੀਗਾ, ਮੈਂ ਇਸ ਗੱਲੋਂ ਮਾਨ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੋਗੇ ਜ਼ਿਲ੍ਹੇ ਵਾਸਤੇ ਬੱਤੀ ਨਿਯੁਕਤੀ ਪੱਤਰ ਦਿੱਤੇ ਆ ਤੇ ਜਿਹਦੇ ਚੋਂ ਵਿੱਚੋਂ ਅੱਜ ਵੀਹ ਨਿਯੁਕਤੀ ਪੱਤਰ ਇਹਨਾਂ ਨੂੰ ਦਿੱਤੇ ਆ, ਦੂਜੇ ਬਾਰਾਂ ਪੈਂਡਿੰਗ ਆ, ਉਹ ਅਗਲੇ ਦਿਨਾਂ ਦੇ ਵਿੱਚ ਦਿੱਤੇ ਜਾਣਗੇ। ਮੈਂ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਸਰਕਾਰ ਦਾ ਜਿਨ੍ਹਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ, ਕਿਉਂਕਿ ਉਹ ਘਾਟਾਂ ਤਾਂ ਪੂਰੀਆਂ ਨਹੀਂ ਕਰ ਸਕਦੇ, ਪਰ ਇੱਕ ਸਰਕਾਰ ਨੇ ਉਹ ਜ਼ਖਮਾਂ ਦੇ ਉੱਤੇ ਮਲ੍ਹਮ ਲਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਇਸ ਗੱਲੋਂ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਸਰਕਾਰ ਨੂੰ ਅਸੀਂ ਐਪਰੀਸ਼ੀਏਟ ਇਸ ਗੱਲ ਨੂੰ ਬਹੁਤ ਬਹੁਤ ਜੀ ਆਇਆਂ ਅਸੀਂ ਕਹਿੰਦੇ ਹਾਂ।
ਦੇਸ਼ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੇ ਅੰਦੋਲਨ ਹੋਏ ਜੀ, ਬਹੁਤ ਸਾਰੇ ਸ਼ਹੀਦੀਆਂ ਹੋਈਆਂ, ਕਦੇ ਕਿਸੇ ਅੰਦੋਲਨ 'ਚ, ਕਦੇ ਕਿਸੇ ਅੰਦੋਲਨ, ਜ਼ਰੂਰੀ ਨਹੀਂ ਕਿਸਾਨ ਅੰਦੋਲਨ, ਹੋਰ ਵੀ। ਕੀ ਲੱਗਦਾ ਵੀ ਸਰਕਾਰ ਨੇ ਐਤਕੀ ਜਿਹੜਾ ਉਪਰਾਲਾ ਕੀਤਾ ਉਹਨਾਂ ਨਾਲੋਂ ਹਟ ਕੇ ਸੀਗਾ?
ਬਿਲਕੁਲ ਜੀ, ਦੇਖੋ ਜਿਹੜਾ ਇਹ ਅੰਦੋਲਨ ਸੀ ਇੱਕ ਜਨ ਅੰਦੋਲਨ ਸੀਗਾ, ਜਿਵੇਂ ਆਪਾਂ ਕਹਿੰਦੇ ਹਾਂ, ਇਹ ਕਿਸੇ ਇੱਕ ਕਿਸਾਨੀ ਦੇ ਨਾਂ ਦੇ ਉੱਤੇ ਕੁੱਲ ਵਰਗ ਨੇ ਇਸ ਅੰਦੋਲਨ ਦਾ ਸਾਥ ਦਿੱਤਾ ਤਾਂ ਉਹ ਅੰਦੋਲਨ ਅਸੀਂ ਜਿੱਤ ਸਕੇ ਹਾਂ। ਕੇਂਦਰ ਸਰਕਾਰ ਦਾ ਜਿਹੜਾ ਮਤਲਬ ਇੱਕ ਧੌਣ 'ਚ ਕਿੱਲਾ ਸੀ, ਉਹ ਲੋਕਾਂ ਨੇ ਕੱਢਿਆ, ਕਿਸਾਨਾਂ ਨੇ ਕੱਢਿਆ, ਕੁੱਲ ਵਰਗ ਨੇ ਉਹ ਧੌਣ ਧੌਣ 'ਚੋਂ ਕਿੱਲਾ ਕੱਢਿਆ ਤੇ ਸਾਡੇ ਕਿਸਾਨਾਂ ਨੇ ਬਲੀਦਾਨ ਦਿੱਤਾ। ਉਸ ਗੱਲ ਦੀ ਬਾਤ ਬਲੀਦਾਨ ਮੈਂ ਪਹਿਲਾਂ ਵੀ ਕਹਿ ਚੁੱਕਿਆ, ਬਲੀਦਾਨ ਦੇ ਅਸੀਂ ਮੁੱਲ ਨਹੀਂ ਦੇ ਸਕਦੇ, ਪਰ ਆਹ ਸਰਕਾਰ ਨੇ ਮਲ੍ਹਮ ਲਾਈ ਉਹ 'ਤੇ ਬਹੁਤ ਬਹੁਤ ਧੰਨਵਾਦ ਸਰਕਾਰ ਦਾ।